ਦੋ ਪਾਰਟੀਆਂ ਨੇ ਵੱਡੀਆਂ ਨੇ ਲਿਸਟਾਂ ਜਾਰੀ ਕੀਤੀਆਂ ਨੇ, ਸ਼੍ਰੋਮਣੀ ਅਕਾਲੀ ਦਲ ਕਦੋਂ ਕੁ ਲਿਸਟਾਂ ਜਾਰੀ ਕਰ ਰਿਹਾ ਆਪਣੀਆਂ?
ਮੇਰੇ ਕੋਲ ਤਾਂ ਮੈਨੂੰ ਲੱਗਦਾ ਛੇਤੀ ਆਉਂਦੇ ਹਫਤੇ ਦੇ ਵਿੱਚ, ਹਫਤੇ ਦਸ ਦਿਨਾਂ ਦੇ ਵਿੱਚ ਵਿੱਚ ਫਾਈਨਲ ਹੋ ਜਾਊਗਾ ਪਾਰਟੀ ਦਾ।
ਜੇ ਸੰਗਰੂਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਉਮੀਦਵਾਰ ਐਲਾਨੇ ਗਏ ਨੇ ਤੇ ਬਾਕੀ ਹਜੇ ਪਾਰਟੀਆਂ ਗੱਲਬਾਤ ਕਰ ਰਹੀਆਂ ਨੇ ਤੇ ਸਿਮਰਨਜੀਤ ਸਿੰਘ ਮਾਨ ਦੀ ਕਲੀਅਰ ਹੋਈ, ਕਿਵੇਂ ਲੱਗਦੀ ਹੈ ਸੰਗਰੂਰ ਸੀਟ ਤੁਹਾਨੂੰ?
ਦੇਖੋ, ਇਸ ਵਾਰੀ ਬਹੁਤ ਕੋਨਾ ਮੁਕਾਬਲਾ ਹੋਊਗਾ। ਇਹ ਲੱਗ ਰਿਹਾ ਵੀ ਪੰਜ ਧਿਰੀ ਮੁਕਾਬਲਾ ਹੋਊਗਾ। ਜਦ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ ਉਦੋਂ ਹਾਲਾਤ ਹੋਰ ਸੀ। ਹੁਣ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਤਾਂ ਹੋ ਗਿਆ ਵੀ ਮਾਨ ਸਾਹਿਬ ਇਕੱਲੇ ਉੱਥੇ ਜਾ ਕੇ ਕੁਝ ਨਹੀਂ ਕਰ ਸਕਦੇ।
ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਕੀ ਲੱਗਦਾ ਵੇਵ ਅਪ ਹੋਣੀ ਹੈ ਜਿਵੇਂ ਚੱਲ ਰਹੇ ਨੇ?
ਬਹੁਤ ਵਧੀਆ, ਬਹੁਤ ਵਧੀਆ ਸਮਰਥਨ ਮਿਲ ਰਿਹਾ, ਦਿਨ ਪਰ ਦਿਨ ਅਕਾਲੀ ਦਲ ਹੋਰ ਤਕੜਾ ਹੋ ਰਿਹਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਇੱਕ ਜੂਨ ਨੂੰ ਚੋਣਾਂ ਹੋਣੀਆਂ ਨੇ, ਵੋਟਾਂ ਪੈਣੀਆਂ ਨੇ, ਸੋ ਕੰਪੇਨ ਸ਼ੁਰੂ ਹੋ ਚੁੱਕੀ ਆ। ਜੇ ਗੱਲਬਾਤ ਕਰੀਏ, ਆਮ ਆਦਮੀ ਪਾਰਟੀ ਨੇ ਪਹਿਲੀ ਲਿਸਟ ਜਾਰੀ ਕੀਤੀ ਆ, ਬੀਜੇਪੀ ਨੇ ਲਿਸਟ ਜਾਰੀ ਕੀਤੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਹਜੇ ਕੋਈ ਲਿਸਟ ਜਾਰੀ ਨਹੀਂ ਕੀਤੀ, ਕਾਂਗਰਸ ਨੇ ਕੋਈ ਲਿਸਟ ਜਾਰੀ ਨਹੀਂ ਕੀਤੀ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ ਮੌਜੂਦ ਨੇ, ਜੋ ਮੀਟਿੰਗਾਂ ਵੀ ਕਰ ਰਹੇ ਨੇ, ਸੋ ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਕੰਪੇਨ ਕਰਤੀ ਜੀ ਸ਼ੁਰੂ, ਫਿਰ ਜਿਵੇਂ ਤੁਸੀਂ ਮੀਟਿੰਗਾਂ ਕਰ ਰਹੇ ਹੋ, ਕਿਵੇਂ ਦੀ ਚੱਲ ਰਹੀ ਹੈ ਪਲੈਨਿੰਗ?
ਨਹੀਂ ਨਹੀਂ, ਕੰਪੇਨ ਕੋਈ ਨਹੀਂ ਹੈ, ਇਹ ਤਾਂ ਸਿਰਫ ਜਿਵੇਂ ਛੋਟੀਆਂ ਲੋਕਾਂ ਨੂੰ ਘਰਾਂ 'ਚ ਮਿਲਣ ਲਈ ਅਸੀਂ ਜਾ ਰਹੇ ਹਾਂ ਪਾਰਟੀ ਵਾਸਤੇ ਵੀ।
ਜੀ।
ਪਾਰਟੀ ਨੂੰ ਅਸਲ ਤਾਂ ਦੇਖੋ ਕੰਮ ਕਰਨੀ ਹੈ, ਜਦ ਤੱਕ ਟਿਕਟ ਜਦ ਤੱਕ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਕੋਈ ਕੰਪੇਨ ਦਾ ਮਤਲਬ ਹੀ ਨਹੀਂ।
ਠੀਕ ਹੈ ਜੀ। ਬਾਕੀ ਕਿਵੇਂ ਲੱਗਦਾ, ਕਿਉਂਕਿ ਦੋ ਪਾਰਟੀਆਂ ਨੇ ਵੱਡੀਆਂ ਨੇ ਲਿਸਟਾਂ ਜਾਰੀ ਕੀਤੀਆਂ ਨੇ, ਸ਼੍ਰੋਮਣੀ ਅਕਾਲੀ ਦਲ ਕਦੋਂ ਕੁ ਲਿਸਟਾਂ ਜਾਰੀ ਕਰ ਰਿਹਾ ਆਪਣੀਆਂ?
ਮੇਰੇ ਕੋਲ ਤਾਂ ਮੈਨੂੰ ਲੱਗਦਾ ਛੇਤੀ ਆਉਂਦੇ ਹਫਤੇ ਦੇ ਵਿੱਚ, ਹਫਤੇ ਦਸ ਦਿਨਾਂ ਦੇ ਵਿੱਚ ਵਿੱਚ ਫਾਈਨਲ ਹੋ ਜਾਊਗਾ ਪਾਰਟੀ ਦਾ।
ਜੀ ਬਿਲਕੁਲ।
ਬਾਕੀ ਜਾਰੀ ਕਰ ਦੇਣਗੇ।
ਹਾਂਜੀ, ਬਾਕੀ ਚਰਚਾਵਾਂ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਸੰਗਰੂਰ ਤੋਂ ਚੋਣ ਲੜਨਗੇ, ਚਰਚਾਵਾਂ ਇਹ ਹੋ ਰਹੀਆਂ ਨੇ। ਬਾਕੀ ਟਿਕਟ ਤੁਹਾਨੂੰ ਮਿਲਦੀ ਆ ਤਾਂ ਤਿਆਰੀਆਂ ਨੇ ਪੂਰੀਆਂ ਮੁਕੰਮਲ ਤੁਹਾਡੀਆਂ?
ਦੇਖੋ, ਚਰਚਾਵਾਂ ਤਾਂ ਚੱਲਦੀਆਂ ਰਹਿੰਦੀਆਂ ਨੇ ਕਿਸੇ ਦੀ ਕਦੇ ਕਿਸੇ ਦੀ ਚੱਲਦੀ ਹੈ, ਇਹਦਾ ਟਿਕਟ ਮਿਲਣ ਤੇ ਪਤਾ ਚੱਲਦਾ ਹੁੰਦਾ ਹੈਗਾ ਸੋ ਬਾਕੀ ਜੇ ਉਹ ਪਾਰਟੀ ਫੈਸਲਾ ਕਰੂਗੀ, ਅਸੀਂ ਤਾਂ ਉਹਦੇ ਨਾਲ ਆ, ਤੇ ਜੇ ਕਹੂਗੀ ਤਾਂ ਲੜਾਂਗੇ, ਜੇ ਕਿਸੇ ਹੋਰ ਨੂੰ ਤੇ ਉਹਦੀ ਮਦਦ ਕਰਾਂਗੇ।
ਜੀ, ਜੀ। ਬਿਲਕੁਲ। ਜੇ ਸੰਗਰੂਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਉਮੀਦਵਾਰ ਐਲਾਨੇ ਗਏ ਨੇ ਤੇ ਬਾਕੀ ਹਜੇ ਪਾਰਟੀਆਂ ਗੱਲਬਾਤ ਕਰ ਰਹੀਆਂ ਨੇ ਤੇ ਸਿਮਰਨਜੀਤ ਸਿੰਘ ਮਾਨ ਦੀ ਕਲੀਅਰ ਹੋਈ, ਕਿਵੇਂ ਲੱਗਦੀ ਹੈ ਸੰਗਰੂਰ ਸੀਟ ਤੁਹਾਨੂੰ?
ਦੇਖੋ, ਇਸ ਵਾਰੀ ਬਹੁਤ ਕੋਨਾ ਮੁਕਾਬਲਾ ਹੋਊਗਾ।
ਜੀ।
ਇਹ ਲੱਗ ਰਿਹਾ ਵੀ ਪੰਜ ਧਿਰੀ ਮੁਕਾਬਲਾ ਹੋਊਗਾ ਤੇ ਇਹਦੇ 'ਚ ਪਾਰਟੀਆਂ ਦੇ ਏਜੰਡੇ, ਉਮੀਦਵਾਰਾਂ ਦੀ ਸ਼ਖਸੀਅਤ ਤੇ ਲੋਕਾਂ ਦਾ ਵਿਸ਼ਵਾਸ ਪਾਰਟੀ ਪ੍ਰਤੀ, ਉਹ ਸਾਰੀਆਂ ਗੱਲਾਂ ਟੈਸਟ ਹੋਣਗੀਆਂ।
ਬਿਲਕੁਲ। ਬਾਕੀ ਪਹਿਲੀ ਵਾਰ ਤੁਸੀਂ ਢੀਂਡਸਾ ਸਾਹਿਬ ਅਲਾਈਅੰਸ ਤੋਂ ਬਿਨਾਂ ਲੜ ਰਹੇ ਹੋ, ਪਿਛਲੀ ਵਾਰ ਲੜੇ ਅਲਾਈਅੰਸ 'ਚ ਲੜੇ ਤੁਸੀਂ ਵੀ ਚੋਣ ਲੜੀ ਸੀ, ਹਾਲਾਂਕਿ ਜੇ ਗੱਲਬਾਤ ਕਰੀਏ ਸੀਐਮ ਭਗਵੰਤ ਸਿੰਘ ਮਾਨ ਜਿੱਤੇ ਸੀ ਮੈਂਬਰ ਪਾਰਲੀਮੈਂਟ ਉਦੋਂ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਜਿੱਤੇ, ਕਿਵੇਂ ਦੇਖਦੇ ਹੋ ਸਿਮਰਨਜੀਤ ਸਿੰਘ ਮਾਨ ਦੀ ਵੇਵ ਬੜੀ ਉਲਟ ਹੋਈ ਸੀ, ਆਮ ਆਦਮੀ ਪਾਰਟੀ ਕਹਿ ਰਹੀ ਸੀ ਅਸੀਂ ਜਿੱਤਾਂਗੇ, ਉਹ ਵੇਵ ਕਿਵੇਂ ਦੀ ਲੱਗਦੀ ਹੈ, ਹੁਣ ਚੋਣਾਂ ਦੀ ਵੇਵ ਕਿਵੇਂ ਦੀ?
ਦੇਖੋ, ਹਜੇ ਤਾਂ ਵੇਵ ਬਣਨੀ ਹੈ ਜੋ ਵੀ ਲੋਕਾਂ ਦਾ, ਕਿਉਂਕਿ ਹਜੇ ਦੋ ਮਹੀਨੇ ਪਏ ਆ, ਬੜਾ ਲੰਬਾ ਸਮਾਂ ਹੈ। ਪਰ ਮੈਂ ਸਮਝਦਾ ਉਦੋਂ ਜਦ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ ਉਦੋਂ ਹਾਲਾਤ ਹੋਰ ਸੀ। ਹੁਣ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਤਾਂ ਹੋ ਗਿਆ ਵੀ ਮਾਨ ਸਾਹਿਬ ਇਕੱਲੇ ਉੱਥੇ ਜਾ ਕੇ ਕੁਝ ਨਹੀਂ ਕਰ ਸਕਦੇ।
ਜੀ।
ਤੇ ਸਾਡੇ ਬਹੁਤ ਸਤਿਕਾਰਯੋਗ ਨੇ, ਅਸੀਂ ਉਹਨਾਂ ਦਾ ਬੜਾ ਦਿਲੋਂ ਸਤਿਕਾਰ ਕਰਦੇ ਹਾਂ, ਪਰ ਏਜ ਫੈਕਟਰ ਵੀ ਹੁੰਦਾ, ਹੋਰ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਸਾਨੂੰ ਭਰੋਸਾ ਹੈ ਵੀ ਲੋਕ ਸਾਨੂੰ ਜਿਹੜਾ ਹੈ ਇਸ ਵਾਰੀ ਸਮਰਥਨ ਦੇਣਗੇ। ਤੇ ਮਾਨ ਸਾਹਿਬ ਦੀ ਜਿਹੜੀ ਦੇਣ ਹੈ, ਅਸੀਂ ਉਹਨੂੰ ਘਟਾ ਕੇ ਨਹੀਂ ਦੇਖਦੇ, ਪਰ ਫਿਰ ਵੀ ਸਮੇਂ ਦੇ ਨਾਲ ਮੈਂ ਸਮਝਦਾ ਤਬਦੀਲੀ ਤਾਂ ਆਉਂਦੀ ਹੈ।
ਬਿਲਕੁਲ, ਬਾਕੀ ਕਿਹਾ ਵੀ ਜਾਂਦਾ ਕਿ ਮਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਜ਼ਿਆਦਾ ਲੈ ਕੇ ਜਾਂਦੇ ਨੇ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਢਾਹ ਲੱਗ ਸਕਦੀ ਹੈ ਜੇ ਮਾਨ ਸਾਹਿਬ ਦੀ ਵੇਵ ਅਪ ਹੁੰਦੀ ਹੈ ਜੀ।
ਉਹਦਾ ਇਹ 'ਚ ਦਾ ਇਹ 'ਚ ਅੰਦਾਜ਼ੇ ਹੁੰਦੇ ਨੇ ਵੀ ਕਿਹੜੀ ਵੋਟ ਕੌਣ ਲੈ ਗਿਆ, ਪਰ ਇਹ ਤਾਂ ਵੋਟਾਂ ਤੋਂ ਬਾਅਦ ਪਤਾ ਚੱਲਦਾ ਵੀ ਕਿਹੜਾ ਕਿਹਦੀ ਵੋਟ ਲੈ ਗਿਆ। ਹੁਣ ਆਮ ਆਦਮੀ ਪਾਰਟੀ ਕਿਹਦੀ ਵੋਟ ਲੈ ਗਈ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕਾਂਗਰਸ ਦੀ ਵੀ ਲੈ ਗਈ, ਅਕਾਲੀ ਦਲ ਦੀ ਵੀ ਲੈ ਕੇ ਗਈ, ਸਾਰਿਆਂ ਦੀ ਵੋਟਾਂ ਲਈਆਂ ਉਹਨਾਂ ਨੇ। ਇਸੇ ਤਰ੍ਹਾਂ ਮਾਨ ਸਾਹਿਬ ਨੇ ਵੀ ਸਾਰੀਆਂ ਪਾਰਟੀਆਂ ਦੀ ਵੋਟਾਂ ਲਈਆਂ ਸੀ ਉਦੋਂ। ਸੋ ਕਿੰਨਾ ਕਿਹਦੇ ਤੇ ਪ੍ਰਭਾਵ ਪੈਂਦਾ ਹੈਗਾ, ਇਹ ਚੋਣਾਂ ਤੋਂ ਬਾਅਦ, ਰਿਜ਼ਲਟ ਤੋਂ ਬਾਅਦ ਹੀ ਪਤਾ ਚੱਲੂਗਾ।
ਬਿਲਕੁਲ, ਬਾਕੀ ਬੀਜੇਪੀ ਨਾਲ ਅਲਾਈਅੰਸ ਲੜੀਆਂ ਨੇ ਹੁਣ ਤੱਕ ਚੋਣਾਂ 'ਚ। ਜਿਵੇਂ ਬੀਜੇਪੀ ਦੀ ਗੱਲ ਬਾਤ ਕਰੀਏ ਤਾਂ ਪਿਛਲੀ ਵਾਰ ਦੋ ਤਿੰਨ ਸੀਟਾਂ ਤਕਰੀਬਨ ਲੱਗਦਾ ਸੀ, ਕਿਉਂਕਿ ਅਲਾਈਅੰਸ ਨਾਲ ਆਉਂਦੀਆਂ ਸੀ। ਕੀ ਲੱਗਦਾ ਇਸ ਵਾਰ ਕੀ ਰਹਿਣ ਵਾਲਾ, ਕਿਉਂਕਿ ਬੀਜੇਪੀ ਦਾ ਵਿਰੋਧ ਵੀ ਬਹੁਤ ਹੋ ਰਿਹਾ ਜੀ?
ਦੇਖੋ, ਅਕਾਲੀ ਦਲ ਵਾਸਤੇ ਵਧੀਆ ਰਹੇਗਾ, ਕਿਉਂਕਿ ਅਕਾਲੀ ਦਲ ਨੇ ਇੱਕ ਆਪਦੀ ਸਿਧਾਂਤਕ ਫੈਸਲਾ ਲਿਆ ਹੈਗਾ ਤੇ ਇਸ ਚੀਜ਼ ਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ ਵੀ ਵਧੀਆ ਕੰਮ ਕੀਤਾ ਹੈਗਾ ਤੁਸੀਂ ਵੀ ਇਹਨਾਂ ਨਾਲ ਤੋੜਨਾ, ਕਿਉਂਕਿ ਸਾਨੂੰ ਮੁੱਦਿਆਂ ਦੇ ਨਾਲ ਜਿਹੜਾ ਹੈ ਜੁੜ ਕੇ ਕੰਮ ਕਰਨਾ ਪੈਣਾ। ਜਿਹੜੇ ਪੰਥਕ ਮੁੱਦੇ ਨੇ ਉਹਨਾਂ ਨੂੰ ਮੂਹਰੇ ਰੱਖ ਕੇ ਚੱਲਾਂਗੇ ਤਾਂ ਲੋਕ ਸਾਨੂੰ ਜ਼ਰੂਰ ਸਮਰਥਨ ਦੇਣਗੇ।
ਬਿਲਕੁਲ, ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਕੀ ਲੱਗਦਾ ਵੇਵ ਅਪ ਹੋਣੀ ਹੈ ਜਿਵੇਂ ਚੱਲ ਰਹੇ ਨੇ ਸੁਖਬੀਰ ਸਿੰਘ?
ਬਹੁਤ ਵਧੀਆ, ਬਹੁਤ ਵਧੀਆ ਸਮਰਥਨ ਮਿਲ ਰਿਹਾ, ਦਿਨ ਪਰ ਦਿਨ ਅਕਾਲੀ ਦਲ ਹੋਰ ਤਕੜਾ ਹੋ ਰਿਹਾ।
ਤੇ ਇੱਧਰ ਲੋਕ ਸਭਾ ਹਲਕਾ ਸੰਗਰੂਰ 'ਚ ਵੀ ਪਹੁੰਚਣੀ ਆ ਪੰਜਾਬ ਬਚਾਓ ਯਾਤਰਾ ਜੀ?
ਇਹ ਆਊਗੀ ਅਪ੍ਰੈਲ ਦੇ ਅਖੀਰ 'ਚ ਜਾਂ ਮਈ ਦੇ ਪਹਿਲੇ ਹਫਤੇ 'ਚ ਆਊਗੀ।
ਠੀਕ ਹੈ, ਠੀਕ ਹੈ ਢੀਂਡਸਾ ਸਾਹਿਬ।
ਹਾਂਜੀ,
ਸੋ ਪਰਮਿੰਦਰ ਸਿੰਘ ਢੀਂਡਸਾ ਜਿਨ੍ਹਾਂ ਨੇ ਗੱਲਬਾਤ ਕੀਤੀ ਆ ਕਿ ਚਰਚਾਵਾਂ ਹੋ ਰਹੀਆਂ ਨੇ, ਪਰ ਜਦੋਂ ਪਹਿਲੀ ਲਿਸਟ ਜਾਰੀ ਹੋਈ ਉਮੀਦਵਾਰਾਂ ਦੀ ਤਾਂ ਹੀ ਪਤਾ ਲੱਗੇਗਾ ਕਿ ਕਿਹੜੇ ਲੋਕ ਸਭਾ ਹਲਕੇ ਤੋਂ ਕਿਸ ਉਮੀਦਵਾਰ ਨੂੰ ਚੋਣ ਮੈਦਾਨ 'ਚ ਪਾਰਟੀ ਵੱਲੋਂ ਮੌਕਾ ਦਿੱਤਾ ਜਾਂਦਾ। ਸੋ ਕਹਿ ਰਹੇ ਨੇ ਕਿ ਲਗਾਤਾਰ ਜਿਹੜੀ ਕੰਪੇਨ ਆ ਉਹ ਵੀ ਸ਼ੁਰੂ ਕਰਾਂਗੇ ਜਦੋਂ ਉਮੀਦਵਾਰ ਐਲਾਨੇ ਗਏ। ਹੁਣ ਤਾਂ ਸਾਡੀਆਂ ਛੋਟੀਆਂ ਮੀਟਿੰਗਾਂ ਚੱਲ ਰਹੀਆਂ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.